ਅੱਜ ਦਾ ਜਿਹੜਾ ਪ੍ਰੈਸ ਕਾਨਫਰੰਸ ਦਾ ਇਹ ਰੱਖੀ ਗਈ ਇਸ ਕਰਕੇ ਕਿ ਜੋ ਰਾਤ ਦਾ ਘਟਨਾਕਰਮ ਸੀਗਾ ਸਰਕਾਰ ਨੇ ਜਿਸ ਪ੍ਰਕਾਰ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਚੱਲਦੇ ਇਲੈਕਸ਼ਨ ਦੇ ਵਿੱਚ ਵਿਜੀਲੈਂਸ ਦਾ ਨੋਟਿਸ ਦੇ ਕੇ ड्रॉन रॉडी ते तमकोन दी पंडित साहब को आओ कोशिश कीती गई है ये प्रजातंत्र ते लोकतंत्र दे खिलाफ है ये कॉन्स्टिट्यूशन दे खिलाफ है और इस प्रकार लोकतंत्र दे अंदर जेड़ा व्यक्ति चुनाव लड़ रिया होवे ਉਹਨੂੰ ਵਿੱਚ ਚੋਣਾਂ ਦੇ ਤੁਸੀਂ ਵਿਜੀਲੈਂਸ ਦਾ ਸੰਮਨ ਕਰੋ ਇਹ ਗੱਲ ਸਮਝ ਨਹੀਂ ਆਉਂਦੀ ਕਿਸੇ ਨੂੰ ਦੇਸ਼ ਦੇ ਅੰਦਰ ਆਲਰੇਡੀ ਇਸ ਤੋਂ ਪਹਿਲਾਂ ਤੁਸੀਂ ਦੋ ਵਾਰੀ ਵਿਜੀਲੈਂਸ ਉਹਨਾਂ ਨੂੰ ਬੁਲਾ ਚੁੱਕੀ ਹੈ ਮਕਦਮੇ ਦਰਜ ਕਰ ਚੁੱਕੀ ਹੈ ਲੇਕਿਨ ਚੋਣਾਂ ਦੇ ਅੰਦਰ ਬੁਲਾਉਂਦਾ ਕੀ ਮਕਸੂਦ ਹੋਇਆ ਜਾਣ ਬੁਝ ਕੇ ਇਹ ਡਰਦੀ ਔਰ ਭੈਦੀ ਰਾਜਨੀਤੀ ਆਮ ਆਦਮੀ ਪਾਰਟੀ ਕਰਨਾ ਚਾਹੁੰਦੀ ਹੈ ਔਰ ਇਸ ਜਿਹੜੀ ਉਹਨਾਂ ਨੇ ਘਟਨਾ ਕਰਮ ਨੂੰ ਅੰਜਾਮ ਦਿੱਤਾ ਹੈ ਇਸ ਕਰ ਤੋਂ ਇਹ ਸਪਸ਼ਟ ਹੋ ਗਿਆ ਕਿ ਆਮ ਆਦਮੀ ਪਾਰਟੀ ਔਰ ਮੁੱਖ ਮੰਤਰੀ ਸਾਹਿਬ ਦੋਨੋਂ ਹੀ ਮੁੱਖ ਮੰਤਰੀ ਸਾਹਿਬ ਸਾਫਤਾ ਮੁੱਖ ਮੰਤਰੀ ਦਿੱਲੀ ਵਾਲੇ ਤੇ ਮੌਜੂਦਾ ਮੁੱਖ ਮੰਤਰੀ ਸਾਹਿਬ ਬੁਖਲਾਹੜ ਦੇ ਵਿੱਚ ਆ ਚੁੱਕੇ ਨੇ ਦਿੱਲੀ ਥੈਲੇ ਚੋਂ ਬਾਹਰ ਆ ਗਈ ਹੈ ਔਰ ਇਹ ਬੁਖਲਾਹ ਦੀ ਨਿਸ਼ਾਨੀ ਹੈ ਜਦੋਂ ਬੰਦਾ ਠਾਣੇ ਕੋਟਕਚੈਰੀ ਔਰ ਇਸ ਤਰ੍ਹਾਂਆਂ ਸਾਜ ਸਾ ਰਚ ਲਿਆ ਹੋਵੇ ਇਸੇ ਤਰ੍ਹਾਂ ਦੇ ਕਈ ਘਟਨਾਕਰਮ ਪਹਿਲਾਂ ਵੀ ਸਾਹਮਣੇ ਆਏ ਹੈ ਚੋਣਾਂ ਦੇ ਦਰਮਿਆਨ ਕਈ ਸਾਥੀਆਂ ਤੇ ਪੁਲਿਸ ਨੇ ਮਕਦਮੇ ਨਹੀਂ ਦਰਜ ਕੀਤੇ ਸੋ ਬਤਾਰ ਪਾਰਟੀ ਦਾ ਪ੍ਰਧਾਨ ਹੁੰਦੇ ਅੱਜ ਮੈਂ ਇੱਕ ਤਾਂ ਨਖੇਦੀ ਕਰਨਾ ਹੈ ਔਰ ਇਹ ਪੁੱਛਣਾ ਹੈ ਸਰਕਾਰ ਨੂੰ ਵੀ ਸਰਕਾਰ ਹੈ કે ਸਰਕਸ ਹੈ ਮੈਨੂੰ ਤਾਂ ਲੱਗਦਾ ਕਿ ਇਹਨਾਂ ਨੂੰ ਸਮਝ ਹੀ ਨਹੀਂ ਆ ਰਹੀ ਅਸੀਂ ਕਰ ਕੀ ਰਹੇ ਹਾਂ ਔਰ ਕਰਾ ਕੌਣ ਰਿਹਾ ਹੈ ਇਹਦੇ ਪਿੱਛੇ ਚੱਲ ਕੀ ਰਿਹਾ ਜਿਵੇਂ ਸਰਕਸ ਹਰ 15 ਮਿੰਟਾਂ ਬਾਅਦ ਨਵੀਂ ਆਈਟਮ ਪੇਸ਼ ਕੀਤੀ ਜਾਂਦੀ ਹੈ ਉਸੇ ਤਰ੍ਹਾਂ ਦਾ ਮਾਹੌਲ ਅੱਜ ਪੰਜਾਬ ਦੇ ਅੰਦਰ ਚੱਲ ਰਿਹਾ ਹੈ ਪੰਜਾਬ ਦੇ ਲੋਕ ਸਸਪੈਂਸ 'ਚ ਹੈ ਕੀ ਹੋਊ ਕੀ ਰਿਹਾ ਸੋ ਮੈਂ ਸਮਝਦਾ ਕਿ ਇਹ ਬੁਖਲਾਗ ਦੀ ਨਿਸ਼ਾਨੀ ਹੈ ਹਾਰ ਵੀ ਨਿਸ਼ਾਨੀ ਹੈ ਇਹ ਗਲਤ ਹੋ ਰਿਹਾ ਜੋ ਕੁਝ ਵੀ ਹੋ ਰਿਹਾ ਇਹਦੇ ਪਿੱਛੇ ਹੱਤ ਕੀ ਰ ਹੈ ਦਿੱਲੀ ਵਾਲਿਆਂ ਦਾ ਹੱਥ ਹੈ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾ ਹੱਥ ਹੈ। ਔਰ ਮੈਂ ਵਾਰਨਿੰਗ ਦੇਣਾ ਚਾਹਣਾ ਹੈ ਡਿਜੀਲੈਂਸ ਨੂੰ ਔਰ ਇਹ ਪੁਲਿਸ ਦੇ ਅਧਿਕਾਰੀਆਂ ਨੂੰ ਸਦਾ ਕੰਮ ਇੱਕੋ ਜਿਹਾ ਨਹੀਂ ਰਹਿੰਦਾ। ਇਹ ਬਦਲਦਾ ਰਹਿੰਦਾ ਸਮਾਂ ਟਾਈਮ ਟੂ ਟਾਈਮ। ਸਾਢੇ 3 ਸਾਲ ਬੀਤ ਚੁੱਕੇ ਹਨ। 3 ਮਹੀਨੇ ਪਹਿਲਾਂ ਚੋਣ ਜਾਬਤਾ ਲੱਜ ਜਾਂਦਾ ਹੈ। ਅਗਲੇ ਮਾਰਚ 2027 ਨੂੰ ਦੁਬਾਰਾ ਚੋਣ ਆ ਜਾਣੇ। ਪਰ ਜਿਹੜਾ ਰੋਜ ਤੁਸੀਂ ਅਦਾ ਕਰ ਰਹੇ ਹੋ ਪ੍ਰਸ਼ਾਸਨ ਦੇ ਕਹਿੰਦੇ ਇਹ ਸਾਰੇ ਦਾ ਸਾਰਾ ਯਾਦ ਰੱਖਾਂਗੇ। ਇਹ ਭੁੱਲਿਆ ਨਹੀਂ ਜਾਏਗਾ। ਤੁਸੀਂ ਕਿਸ ਤਰ੍ਹਾਂ ਬਿਲਕੁਲ ਹੱਥ ਠੋਕੂ ਹੋਈ ਵੀ ਆ ਪੁਲਿਸ ਤੇ ਰਿਵਿਲੀਅੰਸ ਕਿ ਜੋ ਇਹਨਾਂ ਦਾ ਬੰਦਾ ਕਹਿ ਦਿੰਦਾ ਉਹਦੇ ਮੁਤਾਬਕ ਇਹ ਉਹਨਾਂ ਨੇ ਇਸ਼ਾਰਿਆਂ ਤੇ ਚੱਲਣ ਲੱਗ ਪੈਂਦੇ ਪਹਿਲਾਂ ਵੀ ਇਸੇ ਤਰ੍ਹਾਂ ਕੀਤਾ ਕਿੰਨੇ ਲੋਕਾਂ ਦੇ ਮੁਖਤਵੇ ਦਰਜ ਕੀਤੇ ਕਿੰਨੇ ਲੋਕਾਂ ਨੂੰ ਜੇਲਾ ਭੇਜਿਆ ਕੀ ਹੋਇਆ ਫਿਰ ਉਹਨਾਂ ਦਾ ਸੋ ਇਹ ਸਰਾਸਰ ਜ਼ਾਫੀ ਤੇ ਸਰਾਸਰ ਮੈਂ ਸਮਝਦਾ ਕਿ ਇਹ ਤੱਕਾ ਕੀਤਾ ਗਿਆ ਹੈ ਜਿਹੜਾ ਸਾਡੇ ਉਮੀਦਵਾਰ ਨੂੰ ਸੰਮਨ ਜਾਰੀ ਕੀਤੇ ਗਏ ਐ ਪਰ ਸੰਮਨ ਜਾਰੀ ਕਰਨੇ ਸੀ ਤਾਂ ਤੁਸੀਂ ਇਲੈਕਸ਼ਨ ਤੋਂ ਬਾਅਦ ਕਰ ਲੈਂਦੇ ਪਹਿਲਾਂ ਕਰ ਲੈਂਦੇ ਮਿਡਲ ਆਫ ਦਾ ਇਲੈਕਸ਼ਨ ਕੀ ਜ਼ਰੂਰਤ ਆ ਨਹੀਂ ਸੀ ਬਈ ਤੁਹਾਨੂੰ ਸੰਮਨ ਜਾਰੀ ਕਰਨ ਦੀ ਦਰਸਤਾਰੇ ਹੈ ਨਾ ਕਿ ਕਾਂਗਰਸ ਪਾਰਟੀ ਜਿੱਤ ਰਹੀ ਹੈ ਇਹ ਦਰਸਤਾਰੇ ਤੁਹਾਨੂੰ ਲੋਕਾਂ ਨੂੰ ਔਰ ਮੈਂ ਇਹ ਗੁਜ਼ਾਰਿਸ਼ ਵੀ ਕਰਨਾ ਛੋਣਾ ਔਰ ਚੁਤਾਵਨੀ ਵੀ ਦੇਣਾ ਛੋਣਾ ਹੈ ਨਾਲ ਸਰਕਾਰ ਨੂੰ ਨਾਲ ਪੁਲਿਸ ਦੇ ਆਲਾ ਘਾਰੀਆਂ ਨੂੰ ਜਿਹੜੇ ਕੱਟ ਪੁਤਲੀ ਦੀ ਤਰ੍ਹਾਂ ਨੱਚ ਰਹੇ ਐ ਇਸ ਤਰ੍ਹਾਂ ਅਸੀਂ ਡਰ ਕੇ ਬੈਠਣ ਵਾਲੇ ਨਹੀਂ ਆ ਕਾਂਗਰਸ ਪਾਰਟੀ ਦੇ ਕਿਸੇ ਵਿਅਕਤੀ ਸਾਡੇ ਕੌਂਸਲਰ ਨੂੰ ਸਾਡੇ ਉਮੀਦਵਾਰ ਨੂੰ ਸਾਡੇ ਕਿਸੇ ਹੋਰ ਨਜ਼ਦੀਕੀ ਸਾਥੀ ਨੂੰ ਜੇ ਪੁਲਿਸ ਨੇ ਕਿਸੇ ਵੀ ਪ੍ਰਕਾਰ ਦੀ ਕੋਈ ਹਰਜ ਵਰਜ ਕਰਨ ਦੀ ਕੋਸ਼ਿਸ਼ ਕੀਤੀ ਤੇ ਚੁੱਪ ਨਹੀਂ ਬਿਠਾਗੇ ਇਟ ਨਾਲ ਇਟ ਖੜਕਾ ਦੇਾਂਗੇ ਜੇ ਤੁਹਾਡੇ ਮੰਚ 'ਚ ਕੋਈ ਭਲੇਖਾ ਹੋਵੇ ਪਰ ਨਾ ਹੀ ਕੋਈ ਪਰਚਾ ਤੋਂ ਡਰਨ ਵਾਲੀ ਹੈ ਕਾਂਗਰਸ ਪਾਰਟੀ ਕੋਈ ਬੰਦਾ ਤਾਂ ਛੱਡਿਆ ਨਹੀਂ ਜਿਹੜੇ ਨੇ ਪਰਚਾ ਨਹੀਂ ਕੀਤਾ ਸੋ ਜਿੰਨੇ ਮਰਜੀ ਤੁਸੀਂ ਪਰਚੇ ਕਰ ਲਓ ਲੇਕਿਨ ਸਾਡੇ ਇਲੈਕਸ਼ਨ ਦੇ ਵਿੱਚ ਅਗਰ ਵਿਗਨ ਪਾਉਂਗੇ ਤਾਂ ਅਸੀਂ ਕਿਸੇ ਗੱਲ ਤੋਂ ਪਿੱਛੇ ਨਹੀਂ ਹਟਣਾ ਤੇ ਤੁਹਾਨੂੰ ਪੰਜਾਬ ਦੀ ਜਨਤਾ ਨੇ ਮਾਫ਼ ਨਹੀਂ ਕਰਨਾ ਇਹ ਗੱਲ ਜ਼ਰਾ ਧਿਆਨ ਨਾਲ ਸੁਣ ਲੋ ਅੱਜ ਸਮੂਚੀ ਕਾਂਗਰਸ ਦੇ ਜ਼ਿਲ੍ਹੇ ਦੇ ਸਾਰੇ ਜਿਹੜੇ ਸਾਡੇ ਐਮਐਲਏ ਸਾਹਿਬ ਜਾਂ ਸਾਬਕਾ ਐਮਐਲਏ ਜਿਹੜੇ ਅੱਠ ਦੇ ਅੱਠ ਹਲਕੇ ਆ ਦੇ ਉਹ ਅੱਜ ਅਸੀਂ ਇੱਥੇ ਬੈਠੇ ਆ ਕਿ ਇਹੀ ਚੈਨ ਆਏ ਕਿ ਕਾਂਗਰਸ ਪਾਰਟੀ ਸਾਡੇ ਕਿਸੇ ਵੀ ਵਿਅਕਤੀ ਜਾਂ ਸਾਡੇ ਉਮੀਦਵਾਰ ਦੇ ਖਿਲਾਫ ਅਗਰ ਤੁਸੀਂ ਇਹੋ ਜਿਹਾ ਕੰਮ ਕਰੋਗੇ ਅਸੀਂ ਪਿੱਛੇ ਨਹੀਂ ਹਟਾਂਗੇ ਲੜਾਈ ਲੜਾਂਗੇ ਤੇ ਇੱਕ ਨਾਲ ਇੱਕ ਖੜਕਾ ਦੇਾਂਗੇ ਬਾਕੀ ਅੱਜ ਦੀ ਇਸ ਪ੍ਰੈਸ ਕਾਨਫਰੰਸ ਵਿੱਚ ਦੱਸਣਾ ਚਾਹੁੰਦੇ ਕਿ ਪੰਜਾਬ ਦੇ ਜਿਹੜੇ ਹਾਲਾਤ ਹੈ ਉਹਨਾਂ ਤੋਂ ਤੁਸੀਂ ਜਾਣ ਰਹੇ ਹੋ ਤੁਸੀਂ ਦੇਖਿਆ ਸਾਰਾ ਕੁਝ ਇਹ ਸਾਰੀਆਂ ਜਿਹੜੀਆਂ ਇਸੇ ਕਰਕੇ ਮੈਂ ਅੱਜ ਸਰਕਾਰ ਨੂੰ ਕਹਿਆ ਸਰਕਸ ਚੱਲ ਰਹੀ ਹੈ ਕੱਲ ਮੈਂ ਬਠਿੰਡੇ ਗਿਆ ਸੀ ਜਿਸ ਪ੍ਰਕਾਰ ਜੁੱਧ ਨਸ਼ਿਆਂ ਵਿਰੁੱਧ ਦੀ ਪੋਲ ਖੁੱਲੀ ਹੈ ਐਸ ਐਚਓ ਡਰਾ ਰਿਹਾ ਕਮਕਾਰ ਰਿਹਾ ਲੋਕਾਂ ਨੂੰ ਪੁਲਿਸ ਦਾ ਵੀ ਤੁਸੀਂ ਪ੍ਰੈਸ ਦੇ ਕੋਲੇ ਨਹੀਂ ਜਾਣਾ ਜੇ ਤੁਸੀਂ ਪ੍ਰੈਸ ਦੇ ਕੋਲੇ ਗਏ ਵੀ ਸਾਡੇ ਪਿੰਡ ਚ ਨਸ਼ਾ ਹੈ ਜਿਹੜੀਆਂ ਨਸ਼ੇ ਦੇ ਖਿਲਾਫ ਉੱਥੇ ਕਮੇਟੀਆਂ ਬਣੀਆਂ ਹੈ ਫੇਰ ਅਸੀਂ ਤੁਹਾਨੂੰ ਬਖਸ਼ਣਾ ਨਹੀਂ ਉਹ ਜਿਹੜੀ ਮੌੜ ਹਲਕੇ ਦੀ ਘਟਨਾ ਸੀ ਜਿੱਥੇ ਸੂਬੇਦਾਰ ਦੀਆਂ ਦੋਵੇਂ ਲੰਕਾ ਤੋੜ ਦਿੱਤੀਆਂ ਗਈਆਂ ਉਹ ਵਿਅਕਤੀ ਨਸ਼ੇ ਵਿਰੁੱਧ ਕੰਮ ਕਰ ਰਿਹਾ ਸੀ ਫੌਜ ਚੋਂ ਆਇਆ ਰਿਟਾਇਰਮੈਂਟ ਤੇ ਤੇ ਤੁਹਾਨੂੰ ਪਤਾ ਹੈ ਮੈਂ ਉਹਦਾ ਪਤਾ ਲੈ ਕੇ ਲੈਣ ਗਿਆ ਸੀ ਉਹ ਨੂੰ 5000 ਰੁਪਏ ਦਾ ਕਮਰਾ ਉਸ ਹਸਪਤਾਲ ਦੇ ਵਿੱਚ ਮਹਈਆ ਸਰਕਾਰ ਨੇ ਨਹੀਂ ਕਰਵਾਇਆ ਸਰਕਾਰ ਹਜੇ ਵੀ ਜਿਹੜੇ ਬੰਦੇ ਨੇ ਵੀਡੀਓ ਪਾਈ ਸੀ ਉਹਨੂੰ ਡਰਾ ਤੇ ਧਮਕਾ ਰਹੀ ਹੈ ਪੰਜਾਬ ਦੇ ਹਰ ਪਿੰਡ 'ਚ ਨਸ਼ਾ ਵਿਖ ਰਿਹਾ ਹੈ ਲੇਕਿਨ ਇਹ ਕਿਆ ਜਿਹੜਾ ਵਿਅਕਤੀ ਨਸ਼ੇ ਦੇ ਖਿਲਾਫ ਖਬਰ ਦੇਵੇਗਾ ਉਹਦੇ ਤੇ ਕਾਰਵਾਈ ਹੋਊਗੀ ਤੁਹਾਨੂੰ ਪਤਾ ਹੈ ਯੂਟਿਊਬਰਾਂ ਨੂੰ ਵੀ ਫੜਨਾ ਹੈ ਜਿਹੜੇ ਤੁਹਾਡੇ ਵਰਗੇ ਜਿਹੜੇ ਖਬਰ ਦੇਣਗੇ ਤੁਸੀਂ ਤੇਵੇਂ ਪੁਲਿਸ ਦੀ ਹਦਾਇਤ ਹੈ ਸਰਕਾਰ ਦੀ ਹਦਾਇਤ ਹੈ ਕਿ ਕੇਵਲ ਇਹੀ ਦੱਸਣਾ ਕਿ ਨਸ਼ਾ ਖਤਮ ਹੋ ਗਿਆ ਜਿਹੜਾ ਜੁੱਧ ਸੀ ਉਹ ਉਹ ਕਾਮਯਾਬ ਹੋ ਗਿਆ ਜੇ ਤੁਸੀਂ ਸਰਕਾਰ ਦੀ ਖਬਰ ਓਵਰਡੋਸ ਦੀ ਲਾਤੀ ਜਿਹੜੇ ਲੋਕ ਮਰ ਰਹੇ ਆ ਸਰਕਾਰ ਨੇ ਤੁਹਾਨੂੰ ਛੱਡਣਾ ਨਹੀਂ ਮੈਂ ਫਿਰ ਇੱਕ ਹੋਰ ਘਟਨਾ ਕਰਮ ਇਹ ਪੁਲਿਸ ਇਹ ਕੰਮ ਤਾਂ ਕਰ ਨਹੀਂ ਰਹੀ ਪੁਲਿਸ ਆ ਘਰ ਰਹੀ ਐ ਵੀ ਸਿਆਸੀ ਲੋਕਾਂ ਨੂੰ ਕਿਵੇਂ ਫੜਨਾ ਏਸੇ ਤਰ੍ਹਾਂ ਦਾ ਘਟਨਾ ਕਰਮ ਬਠਿੰਡੇ ਦਾ ਇੱਕ ਮੁੰਡਾ ਚੱਕ ਲਿਆ ਸੀਆਈ ਨੇ ਚੱਕ ਕੇ ਉਹਨੂੰ ਕਰੰਟ ਲਾਇਆ ਇਹ ਆ ਗਿਆ ਵੀ ਉਹਦੇ ਕਰੰਟ ਲਾਇਆ ਵਾਰੀ-ਵਾਰੀ ਉਹਨੂੰ ਝਟਕੇ ਵੱਜੇ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਚ ਨੌਜਵਾਨ ਮੁੰਡਾ ਤੇ ਸੀਆਈਏ ਵਾਲੇ ਚੱਕ ਕੇ ਬੰਦੇ ਨੂੰ ਸਿੱਟ ਗਏ ਉੱਥੇ ਹਸਪਤਾਲ 'ਚ ਜਿਹੜਾ ਮੁੱਖ ਗਵਾਹ ਮੈਨ ਨਹੀਂ ਰਿਹਾ ਪੁਲਿਸ ਨੇ ਪਰਚਾ ਦਰਜ ਕਰ ਲਿਆ ਤਿੰਨ ਬੰਦਿਆਂ ਤੇ ਕਿਉਂਕਿ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਗਈਆਂ ਲੇਕਿਨ ਹਜੇ ਤੱਕ ਵੀ ਜਿਹੜਾ ਮਕਦਮਾ ਹੈ ਉਹ ਨਾਜੂਕ ਜਿਹਾ ਮਕਦਮਾ ਦਰਜ ਕੀਤਾ ਤਾਂ ਜੋ ਪੁਲਿਸ ਵਾਲੇ ਵੀ ਜ਼ਮਾਨਤ ਹੋ ਜੇ ਪੁਲਿਸ ਵਾਲੇ ਨੇ ਟਾਰਚਰ ਕਰਕੇ ਬਿਨਾਂ ਮਕਦਮੇ ਤੋਂ ਬਿਨਾਂ ਅਰਜੀ ਤੋਂ ਬਿਨਾਂ ਅਪਲੀਕੇਸ਼ਨ ਤੋਂ ਉਹਨਾਂ ਨੂੰ ਮਾਰ ਮੁਕਾਇਆ ਛੋਟੇ ਛੋਟੇ ਹੋਰੇ ਬੱਚੇ ਇਹ ਪੁੱਛੋ ਦੀ ਘਟਨਾ ਹੈ ਸਾਰਾ ਸ਼ਹਿਰ ਬੰਦ ਹੋਇਆ ਇਹਦੇ ਤੇ ਕੋਈ ਪੁਸ਼ਟੀ ਨਹੀਂ ਹੈ ਸੋ ਮੈਂ ਇਹੀ ਕਹਿਣ ਵਾਸਤੇ ਇੱਥੇ ਆਇਆ ਸੀ ਕਿ ਪੁਲਿਸ ਰਾਜ ਬਣ ਗਿਆ ਸਾਡਾ ਪੰਜਾਬ ਸਮਾਉਣ ਤੇ ਕਮਿਸ਼ਨ ਬਣੇਗਾ ਔਰ ਕਮਿਸ਼ਨ ਬਣਾ ਕੇ ਜਿਨ੍ਹਾਂ ਲੋਕਾਂ ਕੇ ਮਕਦਮੇ ਨਜਾਇਜ਼ ਕੀਤੇ ਹੋਏ ਉਹ ਖਾਰਜ ਕਰਾਂਗੇ ਤੇ ਜਿਨ੍ਹਾਂ ਨੇ ਕੀਤੇ ਹੋਏ ਇਹ ਕਾਨੂੰਨ ਬਣਾਵਾਂਗੇ ਜਿਹੜੀਆਂ ਪੁਲਿਸ ਦੇ ਵਿੱਚ ਰਿਫਾਰਮਸ ਲੈ ਕੇ ਆਉਣ ਵਾਲੀ ਗੱਲ ਹੈ ਸਦੀਆਂ ਹੋ ਗਈਆਂ ਪੁਲਿਸ ਦੇ ਅੰਦਰ ਸਰਕਾਰਾਂ ਰਿਫਾਰਮਸ ਨਹੀਂ ਲੈ ਕੇ ਆਈਆਂ ਜਿਹੜੇ ਵਿਅਕਤੀ ਸਰਕਾਰ ਭਰੀ ਕਰਦੇ ਹੈ ਜੀ ਕੋਟ ਜਿਹੜੇ ਪੁਲਿਸ ਨੇ ਉਹਨੂੰ ਅੰਦਰ ਦਿੱਤਾ ਹੋਇਆ ਉਹਨੇ ਸਾਲ ਹੋਰੀ ਨੌਕਰੀ ਕੱਟ ਲਈਤੀ ਜਾਏਗੀ ਤੇ ਉਹਦੀ ਤਨਖਾਹ ਸਰਕਾਰ ਦੇ ਖਜ਼ਾਨੇ 'ਚ ਜਮ੍ਹਾਂ ਹੋਏਗੀ ਜੇ ਤੂੰ ਵਿਅਕਤੀ ਬੰਦਾ ਮਜਾਇਦ ਫੜਿਆ ਸੀ ਤੇ ਇਹ ਬੰਦੇ ਨੂੰ ਕੋਰਟ ਨੇ ਬਰੀ ਕਰਤਾ ਇਸ ਕਰਕੇ ਹੁਣ ਤੇਰੇ ਤੇ ਕਾਰਵਾਈ ਕਰਦਿਆਂ ਕਿ ਤੂੰ ਗਲਤ ਮੁਕੱਦਮਾ ਦਰਜ ਕੀਤਾ ਸੀ ਤਾਂ ਤੇਰੀ ਨੌਕਰੀ ਇਹਨੇ ਸਾਲ ਕੱਟ ਲਈ ਗਈ ਹੈ ਤੇ ਦੂਜੀ ਗਲਤੀ ਤੇ ਉਹਨੂੰ ਡਿਸਮਿਸ ਇਸ ਤਰ੍ਹਾਂ ਦੀਆਂ ਰਿਫਾਰਮਸ ਇਹ ਮੈਂ ਨਹੀਂ ਕਹਿ ਰਿਹਾ ਸਰਕਾਰ ਬਣ ਕੇ ਪੁਲਿਸ ਦੇ ਰੀਫਾਰਮਸ ਲੈ ਕੇ ਆਉਣਗੇ ਇਹਨਾਂ ਦੀ ਤਾਕਤ ਘਟਾਉਣੀ ਪੈਣੀ ਹੈ ਜਿੱਥੇ ਜਾਂਦੇ ਜੋ ਮਰਜ਼ੀ ਮੁਕਦਮਾ ਦਰਜ ਕਰ ਦਿੰਦੇ ਐ ਕੋਈ ਪੁੱਛਣਾ ਨਹੀਂ ਇਹਨਾਂ ਲੋਕਾਂ ਨੂੰ ਔਰ ਕਮਿਸ਼ਨ ਬਿਠਾ ਕੇ ਸਾਰਿਆਂ ਦੇ ਪਰਚੇ ਖਾਤ ਕਰਕੇ ਇਹਨਾਂ ਤੇ ਕਾਰਵਾਈ ਔਰ ਐਸੇ ਅਫਸਰ ਰਹਿ ਗਏ ਪੰਜਾਬ ਚ ਵਰਦੀ ਧਾਰੀ ਜਿਨ੍ਹਾਂ ਨੂੰ ਡਿਸਮਿਸ ਕਰਨ ਦੀ ਲੋੜ ਹੈ ਇਹੋ ਜੇ ਇਹੋ ਜੇ 50 ਡੀਐਸਪੀ ਹੈ ਇਹੋ ਜੇ 30 35 ਐਸਪੀ ਹੈ ਇਹੋ ਜਿਹੇ 5-7 ਹੋਰ ਵੱਡੇ ਆਲ ਅਫਸਰ ਹੈ ਜਿਨ੍ਹਾਂ ਨੂੰ ਸਰਕਾਰ ਹੋਂਤੇ ਪੰਜਾਬ ਦੀ ਵਿਧਾਨ ਸਭਾ ਚ ਡਿਸਮਿਸ ਕਰਨ ਦੀ ਲੋੜ ਹੈ ਤਾਂ ਕਿ ਉਹ ਕੋਈ ਸਰਕਾਰ ਆਵੇ ਚਾਹੇ ਕਾਂਗਰਸ ਦੀ ਆਵੇ ਚਾਹੇ ਕਿਸੇ ਦੀ ਹੋਰ ਕੋਈ ਕਿਸੇ ਦੇ ਧੱਕੇ ਸਿਆਸੀ ਨਾ ਕਰ ਸਕੇ ਸੋ ਮੈਂ ਇਹ ਨਹੀਂ ਕਹਿੰਦਾ ਹੋਇਆ ਆਪਣੀ ਗੱਲ ਨੂੰ ਸਮਾਪਤ ਕਰਾਂਗਾ ਔਰ ਅਸੀਂ ਸਾਰੇ ਦੇ ਸਾਰੇ ਜਣੇ ਇਕੱਠੇ ਹੋ ਕੇ ਅਗਰ ਤੁਸੀਂ ਸਾਡੇ ਕੰਟੈਸਟਡ ਕੈਂਡੀਡੇਟ ਦੇ ਖਿਲਾਫ ਕਿਸੇ ਪ੍ਰਕਾਰ ਦੀ ਕੋਈ ਗੱਲ ਕਰੋਗੇ ਤੇ ਅਸੀਂ ਚੁੱਪ ਨਹੀਂ ਬੈਠਾਂਗੇ ਨਾ ਕੇਵਲ ਕੋੰਟੈਸਟਡ ਕੈਂਡੀਡੇਟ ਜਿਹੜਾ ਸਾਡਾ ਕੰਟੈਸਟ ਕਰ ਰਿਹਾ ਕੈਂਡੀਡੇਟ ਮਿਸਟਰ ਆਸ਼ੂ ਨਾ ਕੇਵਲ ਉਹਦੇ ਖਿਲਾਫ ਕਿਸੇ ਵਿਅਕਤੀ ਦੇ ਖਿਲਾਫ ਜਿਹਨੂੰ ਤੁਸੀਂ ਡਰਾਓਗੇ ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ ਸੋ ਇੰਨਾ ਹੀ ਕਹਿਣਾ ਹੋਇਆ ਮੈਂ ਆਪਣੀ ਗੱਲ ਨੂੰ ਵਿਰਾਮ ਦੇਣਾ ਚਾਹਣਾ ਸੋ ਤੁਸੀਂ ਆਗੇ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਜਿਹੜੇ ਐਸਐਮ ਵੀ ਸਾਹਿਬ ਮੈਂ ਤੁਹਾਡਾ ਪੈਂਡ ਕੀਤਾ ਗਿਆ ਔਰ ਇਹ ਵੀ ਕਹਿ ਰਿਹਾ ਕਿ ਅਸ਼ੋਜੀ ਦੇ ਨਾਲ ਇੱਥੇ ਤੱਕ ਜਿਹੜਾ ਫਿਨਲੈਂਡੀ ਲਈ ਨਮਨ ਸਮਝਦਾ ਹੈ ਸੰਭਾਈ ਗੱਲ ਹੈ ਗੱਲ ਹੈ ਗੱਲ ਹੈ ਮੈਂ ਪਹਿਲਾਂ ਕੀ ਕਿਹਾ ਸਰਕਾਰ ਨਹੀਂ ਸਰਕਸ ਸਰਕਸ ਦਾ ਮਤਲਬ ਸਮੇਂ-ਸਮੇਂ ਸਰ ਮੌਕੇ ਦੇ ਮੁਤਾਬਕ ਆਪਣੀ ਆਈਟਮ ਪੇਸ਼ ਕਰਨਾ ਸੋ ਇਹ ਸਸਪੈਂਸ਼ਨ ਦਾ ਇਰੇ ਪਿੱਛੇ ਕੀ ਰਾਜ ਹੈ ਕਿਹਨੇ ਸੰਮਣੋਂ ਨੇ ਐਸਐਸਪੀ ਨੇ ਜਿਹੜੇ ਸੰਮਣ ਕੀਤੇ ਉਹ ਮੈਨੂੰ ਤਾਂ ਨਹੀਂ ਲੱਗਦਾ ਕਿ ਮੁੱਖ ਮੰਤਰੀ ਤੋਂ ਬਿਨਾਂ ਪੁੱਛੇ ਕੀਤੇ ਹੋਣੇ ਜਾਂ ਕਿਸੇ ਵੱਡੇ ਅਧਿਕਾਰੀ ਤੋਂ ਬਿਨਾਂ ਪੁੱਛੇ ਕੀਤੇ ਹੋਣੇ ਇਹ ਤਾਂ ਬਾਅਦ ਦੀ ਗੱਲ ਹੈ ਲੇਕਿਨ ਉਹਨੇ ਸੰਮਣ ਕੀਤੇ ਔਰ ਮੈਤਾ ਸਰਸਪੈਂਸ਼ਨ ਆਰਡਰ ਪੜਿਆ ਵੀ ਨਹੀਂ ਕਿਹੜਾ ਸਰਸਪੈਂਸ਼ਨ ਆਰਡਰ ਹੈ ਤੁਸੀਂ ਕਹਦਾ ਸੂਤਰਾਂ ਤੋਂ ਪਤਾ ਲੱਗਿਆ ਕਿੱਥੇ ਉਹ ਚਿੱਠੀ ਆ ਗਈ ਹਾਂ ਤੇ ਉਹ ਪਤਾ ਨਹੀਂ ਕਿਹੜੀ ਨਾਇਨ ਹੈ ਕੋਈ ਐਸਪੀ ਦਾ ਬਿਆਨ ਸੁਣਿਆ ਹੈ ਨਾ ਹੀ ਕੋਈ ਇਸ ਤਰ੍ਹਾਂ ਦਾ ਕੋਈ ਹੈਗਾ ਵੀ ਉਹਦੇ ਨਾਲ ਟਾਲਮੈਂਟ ਸੀ ਸੰਮਣ ਆਪ ਕਿਉਂ ਘੜਾਏਗਾ ਭਈ ਕੈਂਡੀਡੇਟ ਆਪ ਸੰਮਣ ਕਿਉਂ ਘੜਾਏਗਾ ਉਹਦਾ ਲਾਭ ਕੀ ਹੈ ਇਸ ਕਰਕੇ ਕਹਿੰਦੇ ਪੁਰਾਣੀ ਦੋਸਤੀ ਹੈ ਜੀ ਸੰਪਤੀ ਲੈਣਾ ਸੀ ਲੋਕਾਂ ਦੀ ਇਹ ਸਾਰਾ ਫਾਇਡ ਕੀਤਾ ਗਿਆ ਹੈ 50 ਐਮਲ ਦੀ ਹੈ ਐ ਕੋਈ 50 ਨਹੀਂ ਮਿਲਦੀ ਐ ਨੁਕਸਾਨ ਹੁੰਦਾ ਜਿੱਦਾਂ ਮਿਲਦੀ ਹੈ ਇਹ ਇਹ ਬਿਲਕੁਲ ਇਹ ਬਿਲਕੁਲ ਬੇਬੁਨਿਆਦੀ ਗੱਲ ਜੋ ਆਮ ਆਦਮੀ ਪਾਰਟੀ ਹੁਣ ਕਰ ਰਹੀ ਆ ਇਹ ਆਪਣੇ ਆਪ ਨੂੰ ਲੋਕ ਹੋ ਰਹੀ ਹੈ ਸੰਮਾਨ ਇਹਨਾਂ ਨੇ ਕੀਤਾ ਹੁਣ ਜੇ ਸਸਪੈਂਡ ਕੀਤਾ ਉਹ ਵੀ ਇਹਨਾਂ ਨੇ ਕੀਤਾ ਸਭ ਕੁਝ ਇਹਨਾਂ ਦੀ ਆਪਣੀ ਸਾਜ ਕਾਂਗਰਸ ਸਭ ਕੁਝ ਟੀ ਚੱਲ ਰਿਹਾ 100 ਮੀਟਰ ਦੀ ਦੂਰੀ ਤੇ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਅੱਛਾ ਮੈਨੂੰ ਨਹੀਂ ਪਤਾ ਵੀ 100 ਮੀਟਰ ਤੇ ਕੋਈ ਪ੍ਰੈਸ ਕਾਨਫਰੰਸ ਹੋਈ ਹੈ ਸੁਣੋ ਅੱਛਾ ਯਾਰ ਇੱਕ ਬੰਦੇ ਕੈਂਡੀਡੇਟ ਨੇ ਹੋਰ ਕੈਂਡੀਡੇਟ ਨੇ ਆਪਣੀ ਪ੍ਰੈਸ ਕਾਨਫਰੰਸ ਇਹ ਕਿਥੀ ਕਰਨੀ ਹੈ ਸੁਣੋ ਕਿ ਕੈਂਡੀਡੇਟ ਆਪਦੇ ਕੰਮ ਕਰ ਰਿਹਾ ਆਪਦੇ ਹਲਕੇ ਚ ਘੁੰਮ ਰਿਹਾ मेरी बेनती है इशू एक है सेम है अ है, खड़े हैं चटांग ये ना, ना कहो कि सौ मीटर से जे अः आशु दे कैमरे लैके गए तो आशु जी ने बयान देता तो तुम अडो कांग्रेस सारी कांग्रेस कठी है देखो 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 मैं कितने नजर मैं कागज पर नहीं आया ਕਾਂਗਰਸ ਕੌਣ ਇਕੱਠੇ ਮੈਨੇ ਪਰਸੋ ਇਕੱਠੇ ਹੀ ਸੀ ਸੁਣੋ ਜੀ ਸੁਣੋ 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 ਇਹ ਜਿਹੜੇ ਆ ਨਾ ਪ੍ਰੈਸ ਵਾਲੇ ਸਾਡੇ ਭਰਾ ਇਹ ਜੇ ਇਹ ਉਹਦੀਆਂ ਗੱਲਾਂ ਨਾ ਕਰਨ ਫਿਰ ਇਹਨਾਂ ਕੋਈ ਮੰਨੋ ਸੁਣੋ ਸੁਣੋ ਜਨਾਬੇ ਆਲੀ ਅਸੀਂ ਸਾਰੇ ਇਕੱਠੇ ਆ ਕਾਂਗਰਸ ਪਾਰਟੀ ਇੱਕ ਮੁਠੈ ਇੱਕ ਮਿੰਟ ਇੱਕ ਮਿੰਟ ਸੁਣੋ ਬਈ ਸੁਣੋ ਵਿਚਾਰਾਂ ਦੇ ਮਤਭੇਦ ਕਿਸੇ ਨੇ ਹੋ ਸਕਦੇ ਲੇਕਿਨ ਜਿੱਥੇ ਕਾਂਗਰਸ ਦੀ ਪੱਗ ਦਾ ਸਵਾਲ ਹੈ ਆਣ ਤੇ ਸ਼ਾਂ ਦਾ ਸਵਾਲ ਹੈ ਸਾਰੀ ਕਾਂਗਰਸ ਇੱਕ ਮੁੱਠ ਇੱਕ ਮੋਰੀ ਚੋਂ ਅਸੀਂ ਨੰਗ ਜਾਵਾਂਗੇ ਲੇਕਿਨ ਆਪ ਦੇ ਕਿਸੇ ਸਾਥੀ ਤੇ ਆਂਚ ਨਹੀਂ ਹੋਵੇਗਾ ਜੀ ਹਾਂਜੀ ਸਟਾਰ ਪ੍ਰਚਾਰਕਾਂ ਦੀ ਲਿਸਟ ਜਾਰੀ ਹੋਈ ਹੈ ਉਸ ਤੇ ਟਾਬਰ ਸਾਹਿਬ ਦਾ ਪਾਂਡੇ ਸਾਹਿਬ ਦਾ ਨਾਮ ਤੱਕ ਨਹੀਂ ਹੈਗਾ ਦੇਖੋ ਗੱਲ ਇਹ ਹੈ 40 ਬੰਦਿਆਂ ਦੀ ਲਿਸਟ ਜਾਰੀ ਹੁੰਦੀ ਹੈ ਅਸੀਂ ਉਹ ਜਿਹੜੀ ਲਿਸਟ ਆ ਉਹ ਹਾਈ ਕਮਾਂਡ ਜਾਰੀ ਕਰਦੀ ਹੈ ਉਹਨਾਂ ਦੇ ਬਤਾਂਬਕ ਜਾਰੀ ਹੁੰਦੀ ਹੈ ਉਹ ਸਾਰੇ ਲੋਕ ਸਟਾਰ ਪ੍ਰਚਾਰਕ ਦੀ ਲਿਸਟ 'ਚ ਹੈ ਜਾਂ ਨਹੀਂ ਹੈ ਹਾਜੀ ਯਾਰ ਕਮਾਲ ਹੋ ਗਈ ਫਿਰ ਕਾਹਨੂੰ ਪੁੱਛੋਗੇ ਫਲਾਣੇ ਦਾ ਹੈ ਨਹੀਂ ਉਹ ਸਿੱਧੂ ਸਾਹਿਬ ਦਾ ਯਾਰ ਇਹ ਚਰੂਣੀ ਨਹੀਂ ਹੁੰਦਾ ਹਰ ਵਿਅਕਤੀ ਦਾ ਨਾਮ ਹੋਵੇ ਹੁਣ ਦਿੱਲੀ ਦੀ ਬੰਦੀ ਹੈ ਜਿਹੜੀ ਸਟਾਰ ਕੰਪਨੀ ਦੀ ਲਿਸਟ ਉਹਦੇ ਵਿੱਚ ਕਈ ਵਾਰੀ ਪੰਜਾਬ ਦੇ ਕਿਸੇ ਲੀਡਰ ਦਾ ਹੁੰਦਾ ਹੈ ਕਈ ਵਾਰੀ ਕਿਸੇ ਲੀਡਰ ਦਾ ਹੁੰਦਾ ਹੈ ਇਹ ਇਹ ਯਾਰ ਛੋਟੀ ਗੱਲ ਹੈ ਅਸੀਂ ਸਾਰੇ ਸਟਾਰ ਪ੍ਰਚਾਰਕੀ ਹਾਂ ਤੁਸੀਂ ਐਵੇਂ ਨਾ ਕਰੋਗਾ ਅਸੀਂ ਤਾਂ ਬੜਾ ਕੰਮ ਕਰੀ ਰਹੇ ਹਾਂ ਅੱਜ